ਲੁਧਿਆਣਾ ਦੇ ਡੀਸੀ ਦਫ਼ਤਰ ਨੂੰ ਆਰਡੀਐਕਸ ਨਾਲ ਉਡਾਉਣ ਦੀ ਮਿਲੀ ਧਮਕੀ, ਡੀਸੀ ਲੁਧਿਆਣਾ ਨੇ ਕੀਤੀ ਪੁਸ਼ਟੀ। ਪੁਲਿਸ ਡੀਸੀ ਦਫ਼ਤਰ ਦੀ ਜਾਂਚ ਵਿੱਚ ਜੁਟੀ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਲੁਧਿਆਣਾ ਦੇ ਡੀਸੀ ਦਫ਼ਤਰ ਵਿੱਚ ਇੱਕ ਈਮੇਲ ਰਾਹੀਂ ਆਰਡੀਐਕਸ ਨਾਲ ਉਡਾਉਣ ਦੀ ਧਮਕੀ ਮਿਲੀ ਹੈ, ਜਿਸ ਤੋਂ ਬਾਅਦ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ ਅਤੇ ਪੁਲਿਸ ਮੌਕੇ ਤੇ ਪਹੁੰਚ ਗਈ। ਡੀਸੀ ਦਫ਼ਤਰ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਡਿਪਟੀ ਕਮਿਸ਼ਨਰ ਲੁਧਿਆਣਾ ਹਿਮਾਂਸ਼ੂ ਜੈਨ ਨੇ ਦੱਸਿਆ ਕਿ ਸਵੇਰੇ ਉਹਨਾਂ ਨੂੰ ਡੀਸੀ ਦਫ਼ਤਰ ਨੂੰ ਇੱਕ ਈਮੇਲ ਰਾਹੀਂ ਧਮਕੀ ਮਿਲੀ ਸੀ, ਜਿਸ ਵਿੱਚ ਲਿਖਿਆ ਸੀ ਕਿ ਡੀਸੀ ਦਫ਼ਤਰ ਨੂੰ ਆਰਡੀਐਕਸ ਨਾਲ ਉਡਾ ਦੇਣਗੇ, ਜਿਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਗਿਆ। ਪੁਲਿਸ ਨੇ ਡੀਸੀ ਦਫ਼ਤਰ ਵਿੱਚ ਸਥਿਤ ਸਾਰੇ ਵਿਭਾਗਾਂ ਦੀ ਚੰਗੀ ਤਰ੍ਹਾਂ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਗੱਲਬਾਤ ਕਰਦੇ ਹਾਂ ਇਸ ਮੌਕੇ ਤੇ ਲੁਧਿਆਣਾ ਦੇ ਡੀਸੀ ਹਿਮਾਂਸ਼ੂ ਜੈਨ ਨਾਲ। ਤੁਸੀਂ ਦੇਖ ਰਹੇ ਹੋ ਲੁਧਿਆਣਾ ਤੋਂ ਸਾਡੀ ਇਹ ਵਿਸ਼ੇਸ਼ ਰਿਪੋਰਟ ਪੱਤਰਕਾਰ ਗਗਨਦੀਪ ਦੇ ਨਾਲ।
ਸਰ, ਡੀਸੀ ਆਫਿਸ ਨੂੰ ਕੋਈ ਧਮਕੀ ਆਈ ਹੈ?
ਕੋਈ ਮੇਲ ਵਗੈਰਾ ਜੀ?
ਸਾਡੇ ਕੋਲ ਇੱਕ ਈਮੇਲ ਆਇਆ ਸੀ ਜਿਹੜਾ ਸਵੇਰੇ ਅਸੀਂ ਚੈੱਕ ਕੀਤਾ, ਤੋ ਉਹਦੇ ਵਿੱਚ ਕੁਝ ਇਸ ਤਰ੍ਹਾਂ ਦੇ ਸੀਗੇ ਕਿ ਕੋਈ ਪਲਾਂਟ ਹੋਏਗਾ ਆਰਡੀਐਕਸ ਵਗੈਰਾ, ਬਟ ਉਹ ਅਸੀਂ ਨਾਲ ਦੀ ਨਾਲ ਹੀ ਸੀਪੀ ਆਫਿਸ ਨੂੰ ਇਤਲਾਹ ਕਰਤੀ ਸੀ ਪੁਲਿਸ ਨੂੰ, ਔਰ ਉਹਨਾਂ ਦੀ ਟੀਮ ਮੇਰੇ ਖਿਆਲ ਚੈਕਿੰਗ ਵੀ ਕਰ ਰਹੀ ਹੈ, ਔਰ ਉਹਨਾਂ ਸਾਈਬਰ ਪੁਲਿਸ ਨੂੰ ਵੀ ਅਸੀਂ ਇਤਲਾਹ ਕਰਤੀ ਹੈ, ਸਾਈਬਰ ਬ੍ਰਾਂਚ ਨੂੰ ਵੀ, ਤਾਂ ਕਿ ਜਿੱਥੋਂ ਵੀ ਇਹ ਮੇਲ ਆਇਆ ਹੈ, ਕੀ ਹੈ, ਇਹਨੂੰ ਵੀ ਟਰੇਸ ਕੀਤਾ ਜਾ ਸਕੇ।
ਸਰ, ਮੇਲ ਕਿਸ ਤੋਂ ਆਈ ਹੈ, ਕਿਸ ਨਾਮ ਤੋਂ ਆਈ ਹੈ ਔਰ ਉਹ 'ਚ ਕੀ ਲਿਖਿਆ ਗਿਆ?
ਕਿੰਨੇ ਵਜੇ ਆਈ
ਇਹਦੀ ਤਫਤੀਸ਼ ਚੱਲ ਰਹੀ ਹੈ। ਇਹ ਅਸੀਂ ਪੁਲਿਸ ਨੂੰ ਭੇਜ ਚੁੱਕੇ ਹਾਂ। ਉਹ ਕਮਿਸ਼ਨਰ ਸਾਹਿਬ ਨੂੰ ਅਸੀਂ ਸਾਰਾ ਦਾ ਸਾਰਾ ਜਿਹੜਾ ਵੀ ਮੇਲ ਦਾ ਫਾਰਮੈਟ ਸੀਗਾ, ਜੋ ਵੀ ਸੀਗਾ, ਸਾਰਾ ਡਾਟਾ ਅਸੀਂ ਭੇਜ ਦਿੱਤਾ।
ਸਰ, ਕੋਈ ਆਤੰਕੀ ਸੰਗਠਨ ਦਾ ਕੋਈ ਨਾਮ ਲਿਖਿਆ ਹੈ?
ਕਿੰਨੇ ਵਜੇ ਆਈ ਹੈ? ਕਿੰਨੇ ਵਜੇ
ਕੋਈ ਆਤੰਕੀ ਸੰਗਠਨ ਦਾ ਕੋਈ ਨਾਮ ਲਿਖਿਆ ਹੈ ਮੇਲ ਦੇ ਵਿੱਚ?
ਉਹ ਅਸੀਂ ਸਾਰਾ ਇਨਫੋਰਮੇਸ਼ਨ ਜਿਹੜੀ ਹੈ ਉਹ ਪੁਲਿਸ ਨੂੰ ਪ੍ਰੋਵਾਈਡ ਕਰਾਂਗੇ।
ਸਰ, ਮੇਲ ਕਿੰਨੇ ਵਜੇ ਆਈ ਹੈ ਸਰ?
Cyber police.
ਕੱਲੀ ਲੁਧਿਆਣਾ ਸ਼ਹਿਰ ਦੀ ਮੇਲ ਹੈ ਕਿ ਹੋਰ ਵੀ ਸ਼ਹਿਰਾਂ ਨੂੰ ਕਿਤੇ ਹੈਗੀ ਕੋਈ ਚੀਜ਼ ਦਾ?
ਕਿਉਂਕਿ ਸਾਨੂੰ ਇਨਫੋਰਮੇਸ਼ਨ ਮਿਲੀ ਹਰਿਆਣੇ ਵਾਲਿਆਂ ਨੂੰ ਵੀ ਕਿਤੇ ਆਈ ਹੈ।
ਨਹੀਂ, ਉਹਦੇ ਬਾਰੇ ਸਾਨੂੰ ਇਨਫੋਰਮੇਸ਼ਨ ਨਹੀਂ ਹੈ।
ਸਰ, ਇਹ ਕਿੰਨੇ ਵਜੇ ਮੇਲ ਆਈ ਹੈ?
ਇਹ ਜਿਹੜੀ ਸਾਨੂੰ ਇਨਫੋਰਮੇਸ਼ਨ ਲੱਗੀ ਲਗਭਗ 8:45 ਦੇ ਵਜੇ, 8:45 ਦੇ ਕਰੀਬ।
ਅੱਜ ਸਰ, ਅੱਜ 8:45?
ਤੇ ਹਾਲੇ ਤੱਕ ਸਰ ਕੁਝ ਸਸਪੈਕਟ ਜਾਂ ਕੁਝ ਫਾਈਂਡ ਹੋਇਆ?
ਨਹੀਂ, ਹਜੇ ਤੱਕ ਸਾਨੂੰ ਸਸਪੈਕਸ਼ਨ ਬਾਰੇ ਕੋਈ ਉਹ ਨਹੀਂ ਹੈ, ਸਸਪੈਕਟ ਜਾਂ ਕੋਈ ਚੀਜ਼ ਇਸ ਤਰ੍ਹਾਂ ਦੀ।
ਸਰ, ਤੁਹਾਡੇ ਵੱਲੋਂ ਵੀ ਕੋਈ ਆਦੇਸ਼ ਜਾਰੀ ਕੀਤੇ ਗਏ ਨੇ ਆਪਣੇ ਜਿੰਨੇ ਵੀ ਆਫਿਸਰ ਨੇ ਕਿ ਉਹਨਾਂ ਨੂੰ ਜਿੰਨੇ ਵੀ ਕੰਮ ਕਰਨ ਵਾਲੇ ਨੇ ਵੀ ਧਿਆਨ ਰੱਖਣ, ਜਾਂ ਕੋਈ ਵੀ ਇਸ ਤਰ੍ਹਾਂ ਦਾ ਵਿਅਕਤੀ ਆਉਂਦਾ ਉਹਦਾ ਵੀ ਖਿਆਲ ਰੱਖਣ ਦਾ ਜ਼ਰੂਰੀ ਸੂਚਨਾ ਇਸ ਤਰ੍ਹਾਂ ਦਾ?
ਨਹੀਂ, ਅਸੀਂ ਸੈਂਸਿਟਾਈਜ਼ ਸਭ ਨੂੰ ਕਰ ਦਿੱਤਾ ਸੀ, ਬਟ ਇੱਕ ਪੈਨਿਕ ਦਾ ਮਾਹੌਲ ਨਾ ਬਣੇ, ਕਿਉਂਕਿ ਹਜੇ ਇਨਫੋਰਮੇਸ਼ਨ ਕਿੱਥੋਂ ਆਈ ਹੈ, ਮੇਲ ਤੇ ਆਈ ਹੈ, ਇਹਦੀ ਆਥੈਂਟਿਸਿਟੀ ਇੱਕ ਕੁਐਸਚਨੇਬਲ ਰਹਿੰਦੀ ਹੈ। ਤਾਂ ਇਸ ਕਰਕੇ ਅਸੀਂ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਸੀ ਨਾਲ ਦੀ ਨਾਲ, ਤਾਂ ਕਿ ਉਹਨਾਂ ਵੱਲੋਂ ਜਿਹੜੀ ਕਾਰਵਾਈ ਹੈ ਉਹ ਸ਼ੁਰੂ ਹੋਵੇ।
ਸਰ, ਜਿਹੜੀ ਚੈਕਿੰਗ ਹੋਈ ਹੈ ਕਲੀਅਰ ਹੋ ਗਈ, ਹੁਣ ਕੋਈ ਪ੍ਰੋਬਲਮ ਤਾਂ ਨਹੀਂ ਇਹਦੇ ਵਿੱਚ ਚੈਕਿੰਗ ਹੋਈ?
ਨਹੀਂ, ਚੈਕਿੰਗ ਜਿਹੜੀ ਹੈਗੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਹਜੇ ਸਾਨੂੰ ਇਨਫੋਰਮੇਸ਼ਨ ਆ ਜਾਏਗੀ ਜਦੋਂ
ਸਰ, ਮੇਲ ਕੋਈ ਟਰੇਸ ਹੋ ਪਾਈ ਹਾਲੇ ਤੱਕ, ਹੁਣ ਤੱਕ ਸਾਈਬਰ ਨੇ ਰਿਸਪੌਂਸ ਦਿੱਤਾ, ਕੋਈ ਟਰੇਸ ਹੋ ਗਈ?
ਨਹੀਂ, ਸਾਈਬਰ ਹਜੇ ਤਫਤੀਸ਼ ਕਰ ਰਿਹਾ, ਸਾਨੂੰ ਇਨਫੋਰਮੇਸ਼ਨ ਨਹੀਂ ਹੈ।
ਸਰ, ਕੀ ਤੁਹਾਨੂੰ ਕੀ ਲੱਗਦਾ ਇਹ ਹੌਕਸ ਬੰਬ ਥ੍ਰੈਟ ਕਾਲ ਹੈਗੀ ਹੈ ਜਾਂ ਕਿਵੇਂ ਹੈਗਾ ਇਹ?
ਦੇਖੋ, ਇਹ ਤਾਂ ਪੁਲਿਸ ਹੀ ਦੱਸ ਸਕਦੀ ਹੈ ਵੀ ਬਟ ਸਾਡੇ ਵੱਲੋਂ ਪ੍ਰੀਕਾਸ਼ਨਰੀ ਮੇਜਰ ਅਸੀਂ ਲੈ ਲਿਆ।
ਸਰ, ਇਹ ਹਾਲ ਦੀ ਫਿਲਹਾਲ ਸਿਕਿਉਰਿਟੀ ਹੋਰ ਵਧਾਈ ਜਾਊਗੀ ਇਸ
ਇਹ ਦੇਖੋ, ਇੱਕ ਵਾਰ ਪੁਲਿਸ ਵੱਲੋਂ ਸਾਨੂੰ ਕਲੀਅਰੈਂਸ ਆ ਜਾਏ, ਚੈਕਿੰਗ ਵੱਲੋਂ ਕੋਈ ਵੀ ਇਸ ਤਰ੍ਹਾਂ ਦੀ ਕੋਈ ਰਿਪੋਰਟ ਆ ਜਾਏ, then ਉਸ ਤੋਂ ਬਾਅਦ ਹੀ ਕੋਈ ਕਾਲ ਲਿਆ ਜਾ ਸਕਦਾ ਹੈ।
ਇਕੱਲੇ ਡੀਸੀ ਆਫਿਸ ਦੇ ਵਾਸਤੇ ਹੀ ਸਰ, ਜਾਂ ਕੋਈ ਹੋਰ ਵੀ ਟਿਕਾਣੇ ਜਾਂ ਕੋਈ ਹੋਰ ਜਗ੍ਹਾ ਦਾ ਵੀ ਕੋਈ ਮੈਂਸ਼ਨ ਕੀਤਾ ਗਿਆ ਸੀ?
ਨਹੀਂ, ਹਾਲ ਦੀ ਘੜੀ ਸਿਰਫ ਜਿਹੜਾ ਸੈਕਟਰੀਏਟ ਕੰਪਲੈਕਸ ਹੈ, ਡੀਸੀ ਆਫਿਸ।
ਸਰ, ਇਸ ਤਰ੍ਹਾਂ
ਆਰਡੀਐਕਸ ਨਾਲ ਕਿਹਾ ਗਿਆ ਹੈ ਕਿ ਬੰਬ ਨਾਲ?
ਨਹੀਂ, ਇਹਦੇ ਵਿੱਚ ਆਰਡੀਐਕਸ ਵਰਡ ਮੈਂਸ਼ਨ ਸੀ।
ਸਰ, ਇਹ ਵੀ ਹਦਾਇਤ ਦਿੱਤੀ ਗਈ ਵੀ ਜਿਹੜੀ ਚੈਕਿੰਗ ਆ ਉਹ ਧਿਆਨ ਨਾਲ ਕੀਤੀ ਜਾਵੇ ਤਾਂ ਕਿ ਪੈਨਿਕ ਨਾ ਹੋਵੇ।
ਹਾਂਜੀ, ਬਿਲਕੁਲ, ਧਿਆਨ ਨਾਲ ਹੀ ਕਰਾਂਗੇ।
ਇਲੈਕਸ਼ਨ ਨੂੰ ਲੈ ਕੇ ਵੀ ਕੁਝ ਜਿਹੜਾ ਮਾਹੌਲ ਬਣਿਆ ਹੋਇਆ, ਉਸ ਨੂੰ ਲੈ ਕੇ ਕੁਛ?
ਨਹੀਂ, ਇਹਨੂੰ ਫਾਸਟ ਟੱਚ ਹੋ ਜਾਏਗਾ ਲਿੰਕ ਕਰਨਾ।
ਸੂਚਨਾ ਮਿਲਣ ਤੋਂ ਬਾਅਦ ਤੁਰੰਤ ਆਪਣੇ ਕੰਪਲੈਕਸ ਨੂੰ ਖਾਲੀ ਕਰਾਇਆ ਗਿਆ ਸੀ?
ਨਹੀਂ, ਖਾਲੀ ਤੁਰੰਤ ਪੁਲਿਸ ਨੂੰ ਭੇਜ ਦਿੱਤਾ ਗਿਆ ਸੀ ਕਿਉਂਕਿ ਇਹ ਸਵੇਰੇ ਦੀ ਗੱਲ ਹੈ ਔਰ ਜੋ ਪੁਲਿਸ ਵੱਲੋਂ ਡਾਇਰੈਕਸ਼ਨ ਆ ਰਹੀਆਂ ਸੀ, ਉਸ ਨੂੰ ਕੰਪਲਾਈ ਕਰ ਰਹੇ।
ਠੀਕ ਹੈ, thank you.
ਥੋੜਾ ਜਿਹਾ ਕਰ ਦੋ ਯਾਰ, ਥੋੜੀ ਬਾਈਟ ਦੇ ਦਿਓ ਯਾਰ।
ਆਉਣਾ ਥੋੜੀ ਦੇਰ।
2 ਮਿੰਟ ਦੇ ਦਿਓ। ਦੋ ਐਕਚੁਅਲੀ ਸਹੀ ਨਹੀਂ ਹੋਈ, ਸਹੀ ਨਹੀਂ ਬਾਈਟ, ਸਹੀ ਨਹੀਂ ਹੋਈ।
ਦੇਖੋ, ਚੈਕਿੰਗ ਅਸੀਂ ਤਾਂ ਵੈਸੇ ਰੂਟੀਨ ਚ ਡੇਲੀ ਚੈੱਕ ਕਰਦੇ ਹਾਂ ਜੀ, ਸਾਰੇ ਆਫਿਸ ਜਿੰਨੇ ਵੀ ਹੈਗੇ।
ਦੋ ਲਫ਼ਜ਼ ਬੋਲ ਦਿਓ।
ਧਮਕੀ ਮਿਲੀ ਹੈ?
ਨਹੀਂ, ਧਮਕੀ ਬਾਰੇ ਸਾਡੇ ਕੋਲ ਇਸ ਤਰ੍ਹਾਂ ਦਾ ਕੋਈ ਨੌਲੇਜ ਨਹੀਂ ਹੈ।
ਨਹੀਂ, ਇੱਕ ਧਮਕੀ ਵੀ ਆਈ ਵੀ ਬੰਬ ਨਾ ਉਡਾਣ ਦੀ।
ਇਹਦੇ ਬਾਰੇ ਦੇਖੋ, ਸਾਡੇ ਕੋਲ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ, ਅਸੀਂ ਤਾਂ ਡੇਲੀ ਰੂਟੀਨ ਚੈਕਿੰਗ ਕਰਦੇ ਹਾਂ ਜੀ।
ਜਿਹੜੀ ਚੈਕਿੰਗ ਚੱਲ ਰਹੀ ਹੈ, ਉਹ ਕਿਸ ਚੀਜ਼ ਦੀ?
ਇਹ ਚੈਕਿੰਗ ਤਾਂ ਸਾਡੇ ਥਾਣੇ ਦਾ ਇਲਾਕਾ ਹੈਗਾ ਜੀ, ਆਫਿਸ ਪੈਂਦੇ ਹੈਗੇ, ਅਸੀਂ ਤਾਂ ਡੇਲੀ ਚੈਕਿੰਗ ਕਰਦੇ ਹੈਗੇ ਇਸ ਚੀਜ਼ ਦੀ।
ਅੱਛਾ, ਤੇ ਕੋਈ ਏਦਾਂ ਦੀ ਗੱਲਬਾਤ?
ਨਹੀਂ, ਸਾਡੇ ਕੋਲ ਇਸ ਤਰ੍ਹਾਂ ਦੀ ਕੋਈ ਮੈਸੇਜ ਨਹੀਂ।
ਜਿਹੜੀ ਥ੍ਰੈਟ ਆਈ ਕੋਈ ਹੈ?